ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਸਾਥੀਓ, ਮੈਂ ਤੁਹਾਡੇ ਨਾਲ ਲਾਈਵ ਜੁੜਿਆ ਅੱਜ। ਜਿਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਸਮਾਜ ਸੇਵੀ ਗਤੀਵਿਧੀਆਂ ਦੇ ਲਈ ਮੈਂ ਹਮੇਸ਼ਾ ਲਾਈਵ ਹੁੰਦਾ, ਤਾਂ ਅੱਜ ਆਰਥਿਕ ਕ੍ਰਾਂਤੀ ਦੇ ਆਧਾਰ ਤੇ, ਇਹ ਵੀ ਸਮਾਜਿਕ ਸੁਧਾਰ ਦੀ ਹੀ ਇੱਕ ਕ੍ਰਾਂਤੀ ਹੈ ਜਿਹੜੀ ਬਹੁਤ ਜ਼ਰੂਰੀ ਹੈ, ਆਰਥਿਕ ਕ੍ਰਾਂਤੀ ਦੇ ਆਧਾਰ ਤੇ ਤੁਹਾਡੇ ਨਾਲ ਜੁੜਿਆ ਹੋਇਆ। ਮੈਂ STDigiPe company ਵੱਲੋਂ ਤੁਹਾਡੇ ਨਾਲ ਕੁਝ ਵਿਚਾਰ ਵੀ ਸਾਂਝੇ ਕਰਨਾ ਚਾਹੁੰਦਾ ਤੇ ਨਾਲ STDigiPe ਵੱਲੋਂ ਜੋ ਪੂਰੇ ਦੇਸ਼ ਦੇ ਵਿੱਚ, ਪੂਰੇ ਭਾਰਤ ਦੇਸ਼ ਦੇ ਵਿੱਚ ਆਰਥਿਕ ਕ੍ਰਾਂਤੀ ਦੇ ਤੌਰ ਤੇ ਵਿਚਰ ਰਹੀ ਹੈ, ਜਿਹੜਾ ਕਿ ਸਵੈ ਰੋਜ਼ਗਾਰ ਦੇ ਧੰਦਿਆਂ ਨੂੰ ਬੜਾਵਾ ਦਿੰਦੀ ਹੈ, ਉਸ ਬਾਰੇ ਦੱਸਣਾ ਚਾਹੁੰਦਾ। ਤਾਂ ਸਾਥੀਓ, STDigiPe private limited company ਵੱਲੋਂ ਦੇਸ਼ ਦੇ ਹਰ ਕੋਨੇ, ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਪਬਲਿਕ ਅਤੇ ਬੈਂਕਿੰਗ ਸੈਕਟਰ ਨੂੰ ਉੱਪਰ ਉਠਾਉਣ ਦੇ ਲਈ ਗ੍ਰਾਹਕ ਸੇਵਾ ਕੇਂਦਰ ਜਿਹੜੇ ਉਹਨਾਂ ਨੂੰ ਪ੍ਰਦਾਨ ਕਰਦੀ ਹੈ। ਹਰ ਇੱਕ ਸ਼ਹਿਰ ਦੇ ਵਿੱਚ ਪ੍ਰਦਾਨ ਕਰਦੀ ਹੈ, ਹਰ ਇੱਕ ਪਿੰਡ ਕਸਬੇ ਦੇ ਵਿੱਚ ਗ੍ਰਾਹਕ ਸੇਵਾ ਪ੍ਰਦਾਨ ਕਰਦੀ ਹੈ, ਤਾਂ ਜੋ ਕੋਈ ਵੀ ਪਬਲਿਕ ਬੈਂਕ ਦੇ ਜਾਂ ਫਿਰ ਪਬਲਿਕ ਦੇ ਹੋਰ ਕਈ ਧੰਦਿਆਂ ਦਾ ਕਰਕੇ ਪਰੇਸ਼ਾਨ ਨਾ ਹੋਵੇ, ਬੈਂਕਾਂ ਦੇ ਵਿੱਚ ਧੱਕੇ ਖਾਣ ਤੋਂ ਬਚੇ ਜਾਂ ਹੋਰ ਸਰਵਿਸਿਜ਼ ਹੁੰਦੀਆਂ ਜਿਹੜੀਆਂ ਪਬਲਿਕ ਸਰਵਿਸਿਜ਼, ਉਹ ਵੀ ਉੱਥੋਂ ਉਹਨਾਂ ਨੂੰ ਮੁਹੱਈਆ ਹੋ ਸਕਣ। ਤਾਂ ਸਾਥੀਓ, ਆਪਣੇ ਪੰਜਾਬ ਦੇ ਵਿੱਚ STDigiPe ਵੱਲੋਂ 146 ਜ਼ਿਲ੍ਹਿਆਂ ਦੇ ਵਿੱਚ, ਸੌਰੀ, ਮਾਫ ਕਰਨਾ, 146 ਜ਼ਿਲ੍ਹੇ ਬੋਲ ਗਿਆ, ਪੰਜਾਬ ਦੇ ਵਿੱਚ 146 ਸ਼ਹਿਰਾਂ ਦੇ ਵਿੱਚ ਡੀਲਰ ਨਿਯੁਕਤ ਕਰਨ ਜਾ ਰਹੀ ਹੈ। ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ ਕਿ STDigiPe private limited company ਆ ਜੋ, ਉਹ ਪੰਜਾਬ ਦੇ 146 ਸ਼ਹਿਰਾਂ ਦੇ ਵਿੱਚ ਡੀਲਰ ਨਿਯੁਕਤ ਕਰਨ ਜਾ ਰਹੀ ਹੈ, ਜਿਨ੍ਹਾਂ ਦੀ ਸਿੱਖਿਆ ਪ੍ਰਣਾਲੀ ਹੈ ਜਿਹੜੀ, ਜਿਨ੍ਹਾਂ ਦੀ ਵਿੱਦਿਅਕ ਯੋਗਤਾ ਘੱਟੋ ਘੱਟ 12ਵੀਂ ਪਾਸ ਹੋਣੀ ਚਾਹੀਦੀ ਹੈ।
12ਵੀਂ ਪਾਸ ਦੇ ਨਾਲ ਨਾਲ ਉਹਨਾਂ ਨੂੰ 1 ਸਾਲ ਦਾ ਘੱਟੋ ਘੱਟ ਫੀਲਡ ਦਾ ਤਜਰਬਾ ਵੀ ਹੋਣਾ ਚਾਹੀਦਾ। ਇਹ ਡੀਲਰ ਪੂਰੇ ਭਾਰਤ ਦੇ ਵਿੱਚ ਰੱਖੇ ਜਾ ਰਹੇ ਆ, ਪਰ ਮੇਰੀ ਡਿਊਟੀ ਪੰਜਾਬ ਦੇ ਵਿੱਚ ਹੈ, ਤਾਂ STDigiPe private limited ਵੱਲੋਂ ਪੰਜਾਬ ਦੇ 146 ਸ਼ਹਿਰਾਂ ਦੀ ਜ਼ਿੰਮੇਵਾਰੀ ਫਿਲਹਾਲ ਮੇਰੇ ਤੇ ਹੈ। ਤਾਂ 146 ਸ਼ਹਿਰਾਂ ਦੇ ਵਿੱਚ ਜਿਹੜੇ ਡੀਲਰ ਰੱਖੇ ਜਾਣਗੇ, ਉਹਨਾਂ ਦਾ ਕੰਮ, ਉਹਨਾਂ ਦੇ ਕਾਰਜ ਪ੍ਰਣਾਲੀ ਹੈ ਜਿਹੜੀ, ਉਹ ਉੱਥੋਂ ਦੇ ਜਿਹੜੇ ਗ੍ਰਾਹਕ ਸੇਵਾ ਕੇਂਦਰ ਹੋਣਗੇ, ਜਿਹਨੂੰ ਆਪਾਂ CSP ਕਹਿ ਦਿੰਦੇ ਆ, ਕਸਟਮਰ ਸਰਵਿਸਿਜ਼ ਪੁਆਇੰਟ, ਉਹਨਾਂ ਦੀ ਕਾਰਜ ਪ੍ਰਣਾਲੀ ਤੇ ਸੰਬੰਧ ਦੇ ਵਿੱਚ ਉਹਨਾਂ ਦਾ ਕੰਮ ਹੋਏਗਾ, ਉਹਨਾਂ ਤੇ ਨਿਗਰਾਨੀ ਹੋਏਗੀ, ਉਹਨਾਂ ਨੂੰ ਅਥਾਰਟੀ ਟੇਕਰ ਬਣਨਾ ਪਏਗਾ। ਉਹਨਾਂ ਨੂੰ ਅਥਾਰਟੀ ਦੇਣ ਦੀ ਜ਼ਿੰਮੇਵਾਰੀ ਸਾਰੀ ਡੀਲਰ ਦੀ ਹੋਏਗੀ ਵੀ ਕਿਵੇਂ ਬੰਦਾ ਸਹੀ ਹੈ, ਪਬਲਿਕ ਨੂੰ ਸਹੀ ਸਰਵਿਸ ਦੇ ਸਕਦਾ ਹੈ, ਕੋਈ ਧੋਖਾਧੜੀ ਤਾਂ ਨਹੀਂ ਕਰ ਸਕਦਾ। ਤਾਂ ਮਤਲਬ ਕਿ ਇਹ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਲਈ 146 ਸ਼ਹਿਰਾਂ ਦੇ ਵਿੱਚ STDigiPe ਹੈ ਜੋ ਉਹ ਡੀਲਰ ਨਿਯੁਕਤ ਕਰ ਰਹੀ ਹੈ, ਜਿਹਦੀ ਉਮਰ ਹੱਦ ਵੀ ਹੈ। ਮਾਫ ਕਰਨਾ, ਯੋਗਤਾ ਦੇ ਨਾਲ ਨਾਲ, ਤਜਰਬੇ ਦੇ ਨਾਲ ਨਾਲ ਉਹ ਜਿਹੜੇ ਡੀਲਰ ਰੱਖੇ ਜਾਣਗੇ, ਉਹਨਾਂ ਦੀ ਇੱਕ ਉਮਰ ਹੱਦ ਵੀ ਹੈ। ਉਮਰ ਹੱਦ ਘੱਟੋ ਘੱਟ 26 ਸਾਲ ਦੀ ਹੋਣੀ ਚਾਹੀਦੀ ਹੈ। ਮਤਲਬ ਉਹਨਾਂ ਦੀ ਉਮਰ ਹੈ ਜਿਹੜੀ 26 ਤੋਂ ਜੇ ਘੱਟ ਹੈ ਤਾਂ ਉਹ ਡੀਲਰਸ਼ਿਪ ਦੇ ਵਿੱਚ ਨਹੀਂ ਆ ਸਕਦੇ, ਤਾਂ ਉਹ STDigiPe ਦੇ ਸ਼ਹਿਰੀ ਡੀਲਰ ਨਹੀਂ ਬਣ ਸਕਦੇ। ਤਾਂ ਘੱਟੋ ਘੱਟ 26 ਸਾਲ ਦੀ ਉਮਰ ਹੋਣੀ ਚਾਹੀਦੀ ਹੈ। 26 ਸਾਲ ਤੋਂ ਘੱਟ ਦਾ ਕੰਪਨੀ ਨੂੰ ਡੀਲਰ ਨਹੀਂ ਚਾਹੀਦਾ। ਕੰਪਨੀ ਚਾਹੁੰਦੀ ਹੈ ਵੀ 26 ਸਾਲ ਤੋਂ ਉੱਪਰ ਦੀ ਉਮਰ ਹੈ ਜਿਹੜੀ, ਉਹਨਾਂ ਨੂੰ ਹੀ ਡੀਲਰਸ਼ਿਪ ਦਿੱਤੀ ਜਾਏਗੀ, ਕਿਉਂਕਿ ਇਹ ਕੰਮ ਜ਼ਿਆਦਾ ਵਫਾਦਾਰੀ ਦਾ ਤਾਂ ਹੈਗਾ ਹੀ ਹੈਗਾ, ਪਰ ਜ਼ਿਆਦਾ ਸਮਝਦਾਰੀ ਦਾ ਵੀ ਹੈਗਾ। ਤਾਂ ਸਾਥੀਓ, ਆਪਾਂ ਅੱਗੇ ਫੀਲਡ ਦਾ ਤਜਰਬਾ ਘੱਟੋ ਘੱਟ ਤੁਹਾਨੂੰ 1 ਸਾਲ ਦਾ ਦੱਸਿਆ ਤੇ ਉਮਰ ਹੱਦ 26 ਸਾਲ ਹੋਣੀ ਚਾਹੀਦੀ ਹੈ। ਯੋਗਤਾ 12ਵੀਂ ਵੀ ਚੱਲ ਜੇਗੀ, ਵੈਸੇ ਗ੍ਰੈਜੂਏਸ਼ਨ ਦਿੱਤੀ ਗਈ ਹੈ, ਪਰ 12ਵੀਂ ਤੱਕ ਵੀ ਬੱਚੇ ਨੂੰ ਡੀਲਰ, ਮਤਲਬ ਕਿ ਪਰਸਨ ਨੂੰ ਡੀਲਰ ਬਣਾਇਆ ਜਾ ਸਕਦਾ। ਤੇ ਇਹਨਾਂ ਦੀ ਨਿਯੁਕਤੀ ਦੇ ਨਾਲ ਇਹਨਾਂ ਦਾ ਸੋਰਸ ਆਫ ਇਨਕਮ ਆ ਜਿਹੜਾ, ਉਹ 50,000 ਤੋਂ ਲੈ ਕੇ 1 ਲੱਖ ਤੱਕ ਆਰਾਮ ਨਾਲ ਮਹੀਨੇ ਦਾ ਜਾ ਸਕਦਾ ਹੈ। ਤੇ ਨਾਲ STDigiPe private limited company ਦੀ ਡੀਲਰਸ਼ਿਪ ਦੀ ਜ਼ਿਆਦਾ ਜਾਣਕਾਰੀ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮੋਬਾਈਲ ਨੰਬਰ ਵੀ ਦਿੱਤੇ ਗਏ ਆ ਸਾਥੀਓ, ਉਹਨਾਂ ਤੇ ਸੰਪਰਕ ਕਰਕੇ ਜਿਹੜੇ ਵੀ ਸ਼ਹਿਰ ਦੇ ਹੋ, ਪੰਜਾਬ ਦੇ ਜਿਹੜੇ ਵੀ ਸ਼ਹਿਰ ਦੇ ਹੋ, ਚਾਹੇ ਮਾਲਵੇ ਖਿੱਤੇ ਦੇ ਸ਼ਹਿਰ ਹੋਵੇ ਕੋਈ ਵੀ, ਠੀਕ ਹੈ, ਜ਼ਰੂਰੀ ਨਹੀਂ ਵੀ ਸ਼ਹਿਰ ਦਾ ਹੀ ਹੋਵੇ, ਹਾਂ ਸ਼ਹਿਰ ਦੇ ਨਾਲ ਲੱਗਦਾ ਪਿੰਡ ਹੋਵੇ ਉਹ ਵੀ ਡੀਲਰ ਬਣ ਸਕਦਾ, ਪਰ ਫਿਲਹਾਲ ਸ਼ਹਿਰੀ ਡੀਲਰ ਜਿਹੜੇ ਆ STDigiPe company ਨੂੰ 146 ਸ਼ਹਿਰਾਂ ਦੇ ਚਾਹੀਦੇ ਆ। ਤਾਂ ਸਾਥੀਓ, 146 ਸ਼ਹਿਰਾਂ ਦੇ ਡੀਲਰ ਪਿੰਡਾਂ ਚੋਂ ਬਣ ਸਕਦੇ ਆ, ਕੋਈ ਦਿੱਕਤ ਨਹੀਂ, ਬਟ ਸ਼ਹਿਰ ਦਾ ਕਹਿਣ ਦਾ ਮਤਲਬ ਆ ਵੀ ਉਸ ਨੇ ਇੱਕ ਸ਼ਹਿਰ ਦੀ ਡੀਲਰਸ਼ਿਪ ਸਾਂਭਣੀ ਹੈ, ਉੱਥੋਂ ਦੇ ਪਬਲਿਕ ਸੈਂਟਰ ਜਿਹੜੇ ਹੈਗੇ ਆ, ਸੇਵਾ ਕੇਂਦਰ ਜਿਹੜੇ ਹੈਗੇ ਆ, ਉਹਨਾਂ ਦੀ ਨਿਗਰਾਨੀ ਤੇ ਉਹਨਾਂ ਦੀ ਅਥਾਰਟੀ ਟੇਕਰ ਸਾਂਭਣੀ ਹੈ। ਤਾਂ ਸਾਥੀਓ, ਉਸ ਲਈ ਕੁਆਲੀਫਿਕੇਸ਼ਨ ਦੇ ਨਾਲ ਨਾਲ ਤਜਰਬਾ ਵੀ 1 ਸਾਲ ਦਾ ਜਿਹੜਾ ਹੈਗਾ ਗਾ, ਤੇ ਨਾਲ ਨਾਲ 1 ਸਾਲ ਦੇ ਤਜਰਬੇ ਦੇ ਉਮਰ ਹੱਦ ਜਿਹੜੀ ਕਿ ਚਲੋ ਮੈਨੇਜਮੈਂਟ ਨੇ ਕੁਝ ਚੰਗਾ ਸੋਚਿਆ, ਉਮਰ ਹੱਦ 26 ਸਾਲ ਤੋਂ ਘੱਟ ਨਹੀਂ ਚੱਲੇਗੀ ਡੀਲਰਸ਼ਿਪ ਦੇ ਲਈ, 26 ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ। ਤਾਂ ਸਾਥੀਓ, ਮੈਂ ਤੁਹਾਨੂੰ STDigiPe ਬਾਰੇ ਹੋਰ ਵੀ ਦੱਸ ਦਿੰਦਾ ਕਿ STDigiPe private limited ਇੱਕ ਕਾਰਪੋਰੇਟ ਸੈਕਟਰ ਦਾ ਹਿੱਸਾ ਹੀ ਨਹੀਂ ਹੈ, ਇਹ ਕਾਰੋਬਾਰ ਗਤੀਵਿਧੀਆਂ ਦੇ ਨਾਲ ਨਾਲ ਲੋਕ ਭਲਾਈ ਹਿੱਤਾਂ ਤੇ ਵੀ ਕੰਮ ਕਰਦੀ ਹੈ, ਲੋਕ ਭਲਾਈ ਗਤੀਵਿਧੀਆਂ ਦੇ ਵਿੱਚ ਵੀ ਸ਼ਮੂਲੀਅਤ ਕਰਦੀ ਹੈ। STDigiPe ਪਹਿਲ ਆਧਾਰਿਤ ਸਾਨੂੰ ਦੇਸ਼ ਦੇ ਹਰ ਕੋਨੇ ਵਿੱਚ ਡਿਜੀਟਲ ਰਾਹੀਂ ਬੈਂਕ ਸਹੂਲਤਾਂ ਅਤੇ ਹੋਰ ਸਰਕਾਰੀ ਯੋਜਨਾਵਾਂ ਦੀ ਲੋੜ ਵਾਲੇ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਯੋਗ ਬਣਾਉਂਦੀ ਹੈ, ਉਹਨਾਂ ਤੱਕ ਪਹੁੰਚਣ ਦੇ ਵਿੱਚ ਯੋਗ ਬਣਾਉਂਦੀ ਹੈ। ਵੀ STDigiPe ਪਹਿਲ ਆਧਾਰ ਤੇ ਭਾਰਤ ਦੇ ਹਰ ਇੱਕ ਕੋਨੇ ਦੇ ਵਿੱਚ, ਬਟ ਪੰਜਾਬ ਦੇ ਵੀ ਹਰ ਕੋਨੇ ਦੇ ਵਿੱਚ ਆਪਾਂ ਪਹਿਲਾਂ ਪਹੁੰਚਣਾ, ਬਾਅਦ ਦੇ ਵਿੱਚ ਭਾਰਤ ਦੇ ਵੀ ਪਹੁੰਚਣਾ। ਤਾਂ ਮਤਲਬ ਕਿ ਇਹ ਹਰ ਇੱਕ ਸ਼ਹਿਰ ਪਿੰਡ ਦੇ ਕੋਨੇ ਤੱਕ ਆਪਾਂ ਨੂੰ ਪਹੁੰਚਣ ਦੇ ਯੋਗ ਬਣਾਉਂਦੀ ਹੈ। ਨਾਲ ਅਸੀਂ ਦੇਸ਼ ਦੇ ਹਰ ਕੋਨੇ ਵਿੱਚ ਡਿਜੀਟਲ ਸੇਵਾਵਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਪਹੁੰਚਾਉਣਾ ਚਾਹੁੰਦੇ ਹਾਂ, ਤਾਂ ਜੋ ਭਾਰਤ ਦਾ ਕੋਈ ਵੀ ਨਾਗਰਿਕ ਉਹ ਬੈਂਕਿੰਗ ਸੈਕਟਰ ਤੇ ਪਬਲਿਕ ਸੈਕਟਰ ਦੀ ਕਿਸੇ ਵੀ ਸਮੱਸਿਆ ਦੇ ਨਾਲ ਨਾ ਜੂਝੇ। ਕਈਆਂ ਦੀਆਂ ਪੈਨਸ਼ਨਾਂ ਬੰਨਣ ਕੰਨੀਓਂ ਪਈਆਂ ਰਹਿੰਦੀਆਂ, ਕਈ ਪੈਨਸ਼ਨਾਂ ਕਢਾਉਣ ਦੇ ਚੱਕਰ ਦੇ ਵਿੱਚ ਲੇਟ ਹੋ ਜਾਂਦੇ ਆ ਜਾਂ ਫਿਰ ਬੈਂਕਾਂ ਦੇ ਧੱਕੇ ਖਾਂਦੇ ਆ। ਕਈ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਹੁੰਦੀਆਂ, ਬਿੱਲ ਭਰਨੇ ਬਿਜਲੀ ਦੇ, ਕੋਈ ਹੋਰ ਬੈਂਕਿੰਗ ਸੈਕਟਰ ਦੇ ਹੋਰ ਵੀ ਕੰਮ ਹੁੰਦੇ ਆ, ਕਈ ਪੈਸਾ ਕਢਾਉਣਾ, ਪੈਸਾ ਭੇਜਣਾ, ਬਹੁਤ ਸਾਰੇ ਕੰਮ ਹੈਗੇ ਆ। ਤਾਂ ਮਤਲਬ ਕਿ STDigiPe ਚਾਹੁੰਦਾ ਹੈ ਕਿ ਇਹ ਖਿੱਤੇ ਨੂੰ ਜਲਦੀ ਤੇ ਜ਼ਿਆਦਾ ਉਭਾਰਿਆ ਜਾਵੇ, ਤਾਂ ਕਿ ਲੋਕ ਆ ਜਿਹੜੇ ਬੈਂਕਾਂ ਦੀਆਂ ਸਮੱਸਿਆਵਾਂ ਜਾਂ ਫਿਰ ਪਬਲਿਕ ਦੇ ਹੋਰ ਕਈ ਕੰਮ ਧੰਦੇ ਹੁੰਦੇ ਆ, ਉਹਨਾਂ ਦੀਆਂ ਸਮੱਸਿਆਵਾਂ ਦੇ ਨਾਲ ਨਾ ਜੂਝੇ। ਜਿਸ ਤਰ੍ਹਾਂ ਭਾਰਤ ਵਿੱਚ ਬੇਰੁਜ਼ਗਾਰੀ ਜ਼ਿਆਦਾ ਵੱਧਦੀ ਜਾ ਰਹੀ ਹੈ ਤੇ STDigiPe ਇਹ ਸਾਰੇ ਦੇ ਨਾਲ ਬੇਰੁਜ਼ਗਾਰੀ ਨੂੰ ਖਤਮ ਕੀਤਾ ਜਾ ਸਕਦਾ, ਇਹ ਸੋਚ ਦੇ ਨਾਲ ਕੰਮ ਕਰ ਰਿਹਾ ਫੀਲਡ ਦੇ ਵਿੱਚ। ਅਸੀਂ ਦੇਸ਼ ਨੂੰ ਆਪਾਂ ਜੇ ਸਾਰੇ ਇਹ ਚੀਜ਼ਾਂ ਦੇ ਵਿੱਚ ਇਨਵੋਲਵਡ ਹੁੰਦੇ ਆ, ਮਤਲਬ ਕਿ ਡਿਜੀਟਲ ਕ੍ਰਾਂਤੀ ਜਿਹਨੂੰ ਕਹਿੰਦੇ ਆ, ਆਰਥਿਕ ਕ੍ਰਾਂਤੀ ਹੈ ਜਿਹੜੀ, ਉਹ ਡਿਜੀਟਲ ਕ੍ਰਾਂਤੀ ਦਾ ਹੀ ਹਿੱਸਾ ਹੋਵੇਗੀ। ਤਾਂ ਇਸ ਡਿਜੀਟਲ ਕ੍ਰਾਂਤੀ ਦੇ ਨਾਲ STDigiPe ਸਵੈ ਰੋਜ਼ਗਾਰ ਦੇ ਧੰਦਿਆਂ ਨੂੰ ਬੜਾਵਾ ਦਿੰਦਾ, ਜਿਸ ਨਾਲ ਬੇਰੁਜ਼ਗਾਰੀ ਤਾਂ ਖਤਮ ਹੋਏਗੀ ਹੀ ਹੋਏਗੀ, ਇੱਕ ਨਵੀਂ ਕ੍ਰਾਂਤੀ ਦੀ ਵੀ ਸ਼ੁਰੂਆਤ ਹੋਵੇਗੀ। STDigiPe ਹਰ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਕਦਮ ਆ ਜਿਹੜਾ ਸਮਾਜਿਕ ਹਿੱਤਾਂ ਦੇ ਲਈ ਹਮੇਸ਼ਾ ਪੱਟਦਾ ਆਇਆ ਤੇ ਅੱਗੇ ਵੀ ਪੱਟਦਾ ਰਹੇਗਾ, ਅੱਗੇ ਕਦਮ ਵਧਾਉਂਦਾ ਰਹੇਗਾ ਸਮਾਜਿਕ ਹਿੱਤਾਂ ਦੇ ਲਈ। ਤਾਂ ਇਸੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਰਲ ਕੇ ਨਵੀਂ ਸੋਚ, ਨਵੀਂ ਉਮੀਦ ਦੇ ਨਾਲ STDigiPe ਦੇ ਨਾਲ ਆਪਾਂ ਜੁੜੀਏ। ਤੇ ਫਿਲਹਾਲ STDigiPe ਨੂੰ ਜਿਹੜੇ ਡੀਲਰ 146 ਸ਼ਹਿਰਾਂ ਦੇ ਵਿੱਚ ਚਾਹੀਦੇ ਆ, ਉਹਨਾਂ ਤੱਕ ਮੇਰੀ ਜ਼ਰੂਰ ਇਸ ਵੀਡੀਓ ਨੂੰ ਪਹੁੰਚਾਓ। ਜੇ ਮੇਰੀ ਵੀਡੀਓ ਉਹ ਸੁਣ ਵੀ ਰਹੇ ਆ ਤਾਂ ਉਹ ਇਹ ਚੀਜ਼ ਨੂੰ ਜ਼ਰੂਰ ਅਪਣਾਉਣ ਕਿ ਡੀਲਰ STDigiPe ਨੂੰ ਸਮਾਜਿਕ ਹਿੱਤਾਂ ਵਾਸਤੇ ਵੀ ਚਾਹੀਦੇ ਆ। ਸਮਾਜਿਕ ਹਿੱਤ, ਉਹ ਸਿਰਫ ਸੋਰਸ ਆਫ ਇਨਕਮ ਨਾ ਦੇਖਣ ਕਿ ਇੱਕ ਡੀਲਰ ਆ ਜਿਹੜਾ 50,000 ਤੋਂ ਲੱਖ ਰੁਪਏ ਤੱਕ ਕਮਾ ਲੈਂਦਾ, ਤਾਂ ਚਲੋ ਆਪਾਂ ਮੋਸਟਲੀ ਚਲੋ ਜਿਵੇਂ ਵੀ ਹੈ, ਪਰ ਫਿਲਹਾਲ ਤਾਂ 146 ਜਿਹੜੇ ਸ਼ਹਿਰ ਆ, 146 ਸ਼ਹਿਰਾਂ ਦੇ ਵਿੱਚ ਡੀਲਰ ਆ ਜਿਹੜਾ ਉਹ ਆਪਦੀ ਇਨਕਮ ਸੋਰਸ ਤਾਂ ਬਹੁਤ ਜ਼ਿਆਦਾ ਵਧਾ ਸਕਦਾ, ਇੱਕ ਸਮਾਜਿਕ ਕਾਰਜ ਦੇ ਵਿੱਚ ਵੀ ਹਿੱਸਾ ਬਣ ਸਕਦਾ। ਤੇ ਜ਼ਿਆਦਾ ਜਾਣਕਾਰੀ ਮੁਹੱਈਆ ਹੋ ਸਕੇ ਇਸ ਲਈ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਕੰਟੈਕਟ ਨੰਬਰ ਦਿੱਤੇ ਗਏ ਆ, ਨਾਲ ਵੈਬਸਾਈਟ ਵੀ ਦਿੱਤੀ ਗਈ ਹੈ। ਤਾਂ ਮਤਲਬ ਕਿ ਤੁਸੀਂ ਉਸ ਨੰਬਰਾਂ ਤੇ ਜਾ ਕੇ ਆਪਦੇ ਕਿਸੇ ਵੀ ਸ਼ਹਿਰ 'ਚ ਬੈਠੇ ਹੋ, ਚਾਹੇ ਮਾਲਵੇ ਦੇ ਸ਼ਹਿਰਾਂ 'ਚ ਬੈਠੇ ਹੋ, ਚਾਹੇ ਮਾਝੇ ਦੇ ਸ਼ਹਿਰਾਂ 'ਚ ਬੈਠੇ ਹੋ, ਚਾਹੇ ਦੁਆਬੇ ਦੇ ਸ਼ਹਿਰਾਂ 'ਚ ਬੈਠੇ ਹੋ, ਚਾਹੇ ਮਾਲਵਾ, ਮਾਝਾ, ਦੁਆਬਾ ਤੇ ਪੁਆਧ, ਚਾਹੇ ਤੁਸੀਂ ਪੁਆਧ ਦੇ ਵਿੱਚ ਬੈਠੇ ਹੋ, ਤਾਂ ਮਤਲਬ ਕਿ ਕਿਸੇ ਵੀ ਸ਼ਹਿਰੀ ਏਰੀਏ ਦੇ ਵਿੱਚ ਤੁਹਾਨੂੰ ਜਿਹੜਾ ਵੀ ਸ਼ਹਿਰ ਲੱਗਦਾ, ਤੁਸੀਂ ਆਪਦਾ ਉਹ ਸ਼ਹਿਰ ਦਾ ਨਾਮ ਦੱਸ ਕੇ ਮੇਲ ਵੀ ਹੈਗੀ ਹੈ, ਮੇਲ ਵੀ ਭੇਜ ਸਕਦੇ ਹੋ, ਈਮੇਲ ਰਾਹੀਂ ਵੀ ਸੰਦੇਸ਼ ਭੇਜ ਸਕਦੇ ਹੋ, ਕੰਟੈਕਟ ਵੀ ਕਰ ਸਕਦੇ ਹੋ। ਤਾਂ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਡੀਲਰਸ਼ਿਪ ਹੈ ਜਿਹੜੀ ਉਹ ਜ਼ਿਆਦਾ ਪ੍ਰਾਇਓਰਿਟੀ ਤੇ ਰੱਖਿਆ ਜਾਏਗਾ। ਤਾਂ ਮੈਂ ਪਹਿਲਾਂ ਵੀ ਮਾਫੀ ਮੰਗ ਲੈਂਦਾ, ਕਈ ਵਾਰੀ ਮੇਰੇ ਜਾਣ ਪਛਾਣ ਦੇ ਵੀ ਅਪਰੋਚ ਕਰਨਗੇ। ਤਾਂ ਡੀਲਰਸ਼ਿਪ ਦੇ ਲਈ ਆਪਾਂ ਨੂੰ ਸ਼ਹਿਰ ਦੇ ਵਿੱਚ ਸਿਰਫ ਇੱਕ ਹੀ ਡੀਲਰ ਚਾਹੀਦਾ ਤੇ ਹੋ ਸਕਦਾ ਜ਼ਿਆਦਾ ਤਜਰਬੇਕਾਰ ਜ਼ਿਆਦਾ ਵੀ ਆਉਣ, ਬਟ ਆਪਾਂ ਨੂੰ ਫਿਲਹਾਲ ਇੱਕ ਸ਼ਹਿਰ ਦੇ ਵਿੱਚ ਇੱਕ ਚਾਹੀਦਾ, ਜਿਹੜਾ ਕਿ ਉਸ ਸ਼ਹਿਰ ਦੇ ਲੱਗਦੇ ਪਿੰਡਾਂ ਅਤੇ ਸ਼ਹਿਰਾਂ ਦੇ ਸੇਵਾ ਕੇਂਦਰ ਆ ਜਿਹੜੇ, ਉਹਨਾਂ ਨੂੰ ਮਤਲਬ ਕਿ ਡੀਲ ਕਰੇਗਾ। ਤਾਂ ਸਾਥੀਓ, ਕੋਈ ਵੀ ਤੁਹਾਡਾ ਕੁਐਸਚਨ ਹੈ ਤਾਂ ਤੁਸੀਂ ਮੈਨੂੰ ਵੀ ਫੇਸਬੁੱਕ ਰਾਹੀਂ ਮੈਸੇਜ ਕਰਕੇ, ਮੇਰਾ ਨੰਬਰ ਵੀ 94 ਵਾਲਾ ਜਿਹੜਾ ਉਹ ਮੇਰੇ ਕੋਲ ਹੀ ਹੋਏਗਾ। ਆਫਿਸ ਦਾ ਨੰਬਰ, ਆਫੀਸ਼ੀਅਲੀ ਨੰਬਰ ਵੀ ਤੁਹਾਡੇ ਕੋਲੇ ਹੈਗੇ ਆ, ਜਿਹਦਾ 58 ਐਂਡ 53 ਬੈਕ ਸਾਈਡ ਹੈ, ਤਾਂ ਤੁਸੀਂ ਉੱਥੇ ਵੀ ਸੰਪਰਕ ਕਰ ਸਕਦੇ ਹੋ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨਵਾਦ।